ਸਾਥੀਓ, ਜੈ ਭੀਮ, ਜੈ ਭਾਰਤ। ਮੇਰਾ ਨਾਮ ਰਣਜੀਤ ਸਿੰਘ, ਪ੍ਰਧਾਨ ਭੱਠਾ ਤੇ ਨਿਰਮਾਣ ਮਜ਼ਦੂਰ ਯੂਨੀਅਨ। ਅੱਜ ਅਸੀਂ ਪਿੰਡ ਗੱਲੋਵਾਲ ਆਏ ਹੋਏ ਹਾਂ, ਜਿਹਦੀ ਕਿ ਸਾਨੂੰ ਕੱਲ੍ਹ ਮੀਡੀਆ ਦੇ ਦੁਆਰਾ ਇੱਕ ਖਬਰ ਜਿਹੜੀ ਸੀ ਉਹ ਮਿਲੀ ਸੀ। ਪਤਾ ਲੱਗਾ ਸੀ ਕਿ ਇਸ ਭੱਠੇ ਦੇ ਉੱਪਰ ਜਿਹੜੀ ਆ ਅਣਸੁਖਾਵੀਂ ਘਟਨਾ ਜਿਹੜੀ ਉਹ ਵਾਪਰੀ ਆ। ਦੋ ਬੱਚਿਆਂ ਦੇ ਉੱਪਰ ਜਿਹੜੀ ਆ ਉਹ ਦੀਵਾਰ ਡਿੱਗ ਜਾਣ ਦੇ ਕਾਰਨ ਉਹਨਾਂ ਦੀ ਜਿਹੜੀ ਆ ਉਹ ਮੌਤ ਹੋ ਗਈ। ਤਾਂ ਅੱਜ ਅਸੀਂ ਜਿਹੜਾ ਵਾ ਉਹ ਆਣ ਕੇ ਦੇਖਿਆ ਤਾਂ ਬਿਲਕੁਲ ਹੀ ਇਹ ਜਿਹੜੀ ਘਟਨਾ ਵਾ ਬੜੀ ਮੰਦਭਾਗੀ ਆ, ਬੜੀ ਜਿਹੜੀ ਆ ਇਸ ਦੀ ਜਿੰਨੀ ਵੀ ਨਿੰਦਾ ਕਰੀ ਜਾਵੇ ਓਨੀ ਥੋੜ੍ਹੀ ਆ, ਕਿਉਂਕਿ ਜਿਹੜਾ ਬੱਚਾ ਵਾ ਇਹ ਸਾਰੇ ਦੀ ਸਾਰੇ ਜਿੰਨੀ ਲੇਬਰ ਸੀ, ਸਾਰੇ ਪ੍ਰਵਾਸੀ ਮਜ਼ਦੂਰ ਸੀ। ਔਰ ਇਹਨਾਂ ਦੇ ਜਿਹੜੇ ਬੱਚੇ ਆ, ਇੱਕ ਬੇਟੀ ਦੀ ਡੈਥ ਹੋਈ ਆ ਇਹਦੇ ਵਿੱਚ, ਜਿਹਦੀ ਉਮਰ ਤਕਰੀਬਨ 6 ਕੁ ਸਾਲ ਦੀ ਸੀ, ਔਰ ਇੱਕ ਬੇਟੇ ਦੀ ਡੈਥ ਜਿਹੜੀ ਆ ਹੋਈ ਆ, ਜਿਹਦੀ ਉਮਰ ਤਕਰੀਬਨ 10 ਸਾਲ ਦੀ ਸੀ। ਇਹ ਦੋਨੋਂ ਬੱਚੇ ਜਿਹੜੇ ਆ ਉਸ ਮਲਬੇ ਦੇ ਹੇਠਾਂ ਦੱਬ ਕੇ ਇਹਨਾਂ ਦੀ ਜਿਹੜੀ ਆ ਮੌਤ ਹੋਈ ਆ। ਔਰ ਇਹਦਾ ਜਿਹੜਾ ਸਿੱਧੇ ਸਿੱਧੇ ਤੌਰ ਤੇ ਪ੍ਰਸ਼ਾਸਨ ਔਰ ਦੂਜੀ ਜੇ ਅਸੀਂ ਗੱਲ ਕਰੀਏ ਤਾਂ ਜਿਹੜਾ ਭੱਠੇ ਦੇ ਮਾਲਕ ਆ, ਔਰ ਖਾਸ ਕਰਕੇ ਜੇ ਅਸੀਂ ਗੱਲ ਕਰੀਏ ਤਾਂ ਲੇਬਰ ਡਿਪਾਰਟਮੈਂਟ ਜਿਹੜਾ ਵਾ ਉਹ ਇਸ ਘੇਰੇ ਦੇ ਵਿੱਚ ਆਉਂਦਾ ਵਾ, ਕਿਉਂਕਿ ਲੇਬਰ ਡਿਪਾਰਟਮੈਂਟ ਨੇ ਅੱਜ ਤੱਕ ਕਦੀ ਵੀ ਜਾ ਕੇ ਕਿਸੇ ਭੱਠੇ ਦੇ ਉੱਪਰ ਵੇਖਿਆ ਨਹੀਂ ਕਿ ਮਜ਼ਦੂਰਾਂ ਦੀ ਸਥਿਤੀ ਕਿਹੋ ਜਿਹੀ ਆ, ਮਜ਼ਦੂਰ ਕਿਹੜੀ ਜਗ੍ਹਾ ਤੇ ਕਿਹੜੀ ਸਥਿਤੀ ਦੇ ਵਿੱਚ ਰਹਿ ਰਹੇ ਆ। ਇੱਥੇ ਜਦੋਂ ਅਸੀਂ ਆਣ ਕੇ ਦੇਖਿਆ ਤਾਂ ਕੋਈ ਲੈਟਰਿੰਗ ਬਾਥਰੂਮ ਜਿਹੜੇ ਆ ਉਹ ਮਹਿਲਾਵਾਂ ਵਾਸਤੇ ਨਹੀਂ ਦਰੁਸਤ ਹੈਗੇ, ਦਰੁਸਤ ਨਹੀਂ ਪਾਏ ਗਏ। ਔਰ ਜਿਹੜੇ ਮਲਬੇ ਦੇ ਹੇਠਾਂ ਬੱਚੇ ਆਏ ਆ, ਅਸੀਂ ਉਹ ਵੀ ਜਗ੍ਹਾ ਜਿਹੜੀ ਆ ਉਹਦਾ ਵੀ ਜਦੋਂ ਮੁਆਇਨਾ ਕੀਤਾ, ਵੇਖਿਆ ਗਿਆ, ਤਾਂ ਪੂਰੇ ਦਾ ਪੂਰਾ ਜਿਹੜਾ ਵਾ ਉਹ ਭੱਠਾ ਦੱਬਿਆ ਹੋਇਆ ਵਾ। ਬੱਚੇ ਉੱਥੇ ਜਿਹੜੇ ਸੀ ਉਹ ਕੀ ਕਰ ਰਹੇ ਸੀ, ਇਹ ਇੱਕ ਸਵਾਲ ਆ ਕਿ ਬੱਚਿਆਂ ਦਾ ਅੰਦਰ ਕੀ ਕੰਮ ਸੀ, ਕਿਉਂਕਿ ਨਿਕਾਸੀ ਦਾ ਕੰਮ ਚੱਲ ਰਿਹਾ ਸੀ। ਨਿਕਾਸੀ ਦਾ ਕੰਮ ਕਰਦੇ ਕਰਦੇ ਜਿਹੜੇ ਪ੍ਰਵਾਸੀ ਮਜ਼ਦੂਰ ਇਹਨਾਂ ਦੇ ਬੱਚੇ ਜਿਹੜੇ ਆ ਉਹਨਾਂ ਦੀ ਮੌਤ ਹੋਈ ਆ। ਤਾਂ ਦੂਜੀ ਗੱਲ ਆ ਕਿ ਦੇਖੋ, ਸਰਕਾਰਾਂ ਵੱਡੇ ਵੱਡੇ ਵਾਅਦੇ ਕਰਦੀਆਂ, ਸਰਕਾਰਾਂ ਵੱਡੀਆਂ ਵੱਡੀਆਂ ਗੱਲਾਂ ਕਰਦੀਆਂ, ਸਰਕਾਰਾਂ ਇਹ ਗੱਲ ਕਹਿੰਦੀਆਂ ਕਿ ਅਸੀਂ ਭੱਠਿਆਂ ਦੇ ਉੱਪਰ ਜਿਹੜਾ ਵਾ ਆਂਗਣਵਾੜੀਆਂ ਦਾ ਪ੍ਰਬੰਧ ਕੀਤਾ ਹੋਇਆ ਵਾ, ਹੋ ਰਿਹਾ। ਜੇ ਅਸੀਂ ਇਸ ਭੱਠੇ ਦੇ ਉੱਪਰ ਆਣ ਕੇ ਦੇਖਿਆ, ਜਦੋਂ ਬੱਚਿਆਂ ਦੀ ਗੱਲ ਕਰੀਏ ਤਾਂ ਲਗਭਗ 20 ਤੋਂ 25 ਬੱਚੇ ਜਿਹੜੇ ਆ ਉਹ ਪ੍ਰਵਾਸੀ ਮਜ਼ਦੂਰਾਂ ਦੇ ਆ। ਔਰ ਇਹ ਗੱਲ ਜਿਹੜੀ ਆ, ਜੇ 20 ਤੋਂ ਵੱਧ ਬੱਚੇ ਪਾਏ ਜਾਂਦੇ ਆ ਤਾਂ ਉੱਥੇ ਜਿਹੜੀ ਆ ਨਿੰਮੀ ਆਂਗਣਵਾੜੀ, ਛੋਟੀ ਆਂਗਣਵਾੜੀ ਜਿਹਨੂੰ ਅਸੀਂ ਕਹਿੰਦੇ ਆ, ਉਹ ਸਰਕਾਰ ਵੱਲੋਂ ਜਿਹੜੀ ਆ ਉਹ ਨਿਯੁਕਤ ਕੀਤੀ ਜਾਣੀ ਚਾਹੀਦੀ ਆ, ਤਾਂ ਕਿ ਬੱਚੇ ਜਿਹੜੇ ਆ ਉਹ ਪੜ੍ਹਾਈ ਵਾਲੇ ਪਾਸੇ ਹੁੰਦੇ। ਤਾਂ ਸ਼ਾਇਦ ਅੱਜ ਜਿਹੜੀ ਆਹ ਘਟਨਾ ਆਪਾਂ ਨੂੰ ਦੇਖਣ ਨੂੰ ਮਿਲੀ ਆ, ਸ਼ਾਇਦ ਇਹ ਜਿਹੜੀ ਆ ਘਟਨਾ ਨਾ ਦੇਖਣ ਨੂੰ ਮਿਲਦੀ, ਕਿਉਂਕਿ ਬੱਚੇ ਜਿਹੜੇ ਆ ਉਹ ਰੱਬ ਦਾ ਰੂਪ ਹੁੰਦੇ ਆ, ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਆ। ਔਰ ਇਹਨਾਂ ਦੇ ਨਾਲ ਬਹੁਤ ਧੱਕਾ ਜਿਹੜਾ ਵਾ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਇਆ। ਔਰ ਇਹਦੇ ਤੋਂ ਵੀ ਜ਼ਿਆਦਾ ਜੇ ਅਸੀਂ ਗੱਲ ਕਰੀਏ ਤਾਂ ਹੋਰ ਮੰਦਭਾਗੀ ਗੱਲ ਉਦੋਂ ਹੋਈ ਕਿ ਜਦੋਂ ਭੱਠਾ ਮਾਲਕ ਨੇ ਇਹਨਾਂ ਦੇ ਜਿਹੜੇ ਦੋ ਪਰਿਵਾਰ ਆ, ਇਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਵਾ ਉਹ ਆਪਣੇ ਝਾਂਸੇ ਦੇ ਵਿੱਚ ਲਿਆ ਕੇ, ਹੋਰ ਕਰਕੇ ਇਹਨਾਂ ਨੂੰ ਕੁਛ ਵੀ ਨਾ ਦਿੰਦਿਆਂ ਹੋਇਆਂ ਜਿਹੜਾ ਵਾ ਉਹ ਭੱਠੇ ਦੇ ਉੱਪਰੋਂ ਆਪਣੇ ਉੱਪਰੋਂ ਰਵਾਨਾ ਕਰ ਦਿੱਤਾ। ਇਹ ਹੋਰ ਵੀ ਜ਼ਿਆਦਾ ਮੰਦਭਾਗੀ ਗੱਲ ਆ, ਜਿਹੜੀ ਕਿ ਜਿੰਨਾ ਵੀ ਲੇਬਰ ਡਿਪਾਰਟਮੈਂਟ ਆ ਔਰ ਪ੍ਰਸ਼ਾਸਨ ਆ, ਜੇ ਮੈਂ ਗੱਲ ਕਰਾਂ ਤਾਂ ਅੱਜ ਅਸੀਂ ਜਿਹੜਾ ਵਾ ਸ੍ਰੀ ਹਰਗੋਬਿੰਦ ਥਾਣੇ ਦੇ ਵਿੱਚ ਵੀ ਗਏ ਸੀ, ਤਾਂ ਉਹਨਾਂ ਦਾ ਵੀ ਇਹੀ ਕਹਿਣਾ ਵਾ ਕਿ ਜਿਹੜਾ ਵਾ ਇਹਦੀ ਜਿਹੜੀ ਗੱਲ ਆ ਉਹ ਲਗਭਗ ਜਿੰਨੇ ਵੀ ਭੱਠਾ ਮਾਲਕਾਂ ਦੇ ਨਾਲ ਔਰ ਲੇਬਰ ਦੇ ਨਾਲ ਹੋ ਕੇ ਉਹਨਾਂ ਨੇ ਆਪਣਾ ਜਿਹੜਾ ਵਾ ਉਹ ਰਾਜ਼ੀਨਾਮਾ ਕਰਦੇ ਹੋਏ ਬੱਚਿਆਂ ਨੂੰ ਭੇਜ ਦਿੱਤਾ। ਦੇਖੋ, ਉਹ ਤਾਂ ਪ੍ਰਵਾਸੀ ਮਜ਼ਦੂਰ ਸੀ, ਉਹਨਾਂ ਨੇ ਤਾਂ ਜੋ ਵੀ ਉਹਨਾਂ ਨੂੰ ਇਹਨਾਂ ਨੇ ਕਿਹਾ, ਉਹਨਾਂ ਨੇ ਠੀਕ ਮੰਨ ਲਿਆ ਔਰ ਚਲੇ ਗਏ। ਪਰ ਅਜਿਹੀ ਘਟਨਾ ਹੋਰ ਕਿਸੇ ਭੱਠੇ ਦੇ ਉੱਪਰ ਨਾ ਵਾਪਰੇ, ਇਸ ਕਰਕੇ ਅਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਹਾਂ ਕਿ ਅੱਗੇ ਤੋਂ ਅਜਿਹੇ ਜਿਹੜੇ ਹਾਲਾਤ ਆ, ਇਹਨਾਂ ਨੂੰ ਦਰੁਸਤ ਕਰਨ, ਸਹੀ ਕਰਨ। ਬੱਚਿਆਂ ਦਾ ਜਿਹੜਾ ਵਾ ਉਹ ਜਾ ਕੇ ਭੱਠੇ ਭੱਠੇ ਦੇ ਉੱਪਰ ਜਾ ਕੇ ਜਿਹੜਾ ਵਾ ਲੇਬਰ ਡਿਪਾਰਟਮੈਂਟ ਆ, ਉਹ ਹਰ ਭੱਠੇ ਦੇ ਉੱਪਰ ਜਾ ਕੇ ਇਹਦੀ ਜਾਂਚ ਕਰੇ, ਲੇਬਰ ਦੀ ਜਾਂਚ ਕਰੇ, ਲੇਬਰ ਕਿੱਥੋਂ ਕਿੱਥੋਂ ਆ ਰਹੀ ਆ ਉਹਦੀ ਜਾਂਚ ਕਰੇ। ਕੋਈ ਵੀ ਕਿਸੇ ਵੀ ਰਿਕਾਰਡ ਜਿਹੜਾ ਵਾ ਉਹ ਲੇਬਰ ਡਿਪਾਰਟਮੈਂਟ ਦੇ ਕੋਲ ਨਹੀਂ ਕਿ ਪ੍ਰਵਾਸੀ ਮਜ਼ਦੂਰ ਕਿੱਥੋਂ ਕਿੱਥੋਂ ਚੱਲ ਕੇ ਆਉਂਦੇ ਆ, ਕਿੱਥੇ ਕਿੱਥੇ ਆਣ ਕੇ ਰਹਿ ਰਹੇ ਆ, ਔਰ ਕਿਸੇ ਦਾ ਵੀ ਜਿਹੜਾ ਇੱਥੇ ਰਹਿਣ ਸਹਿਣ ਸਹੀ ਨਹੀਂ। ਔਰ ਕਿਸੇ ਵੀ ਤਰੀਕੇ ਦੇ ਨਾਲ, ਜਿਹੜੇ ਤਰੀਕੇ ਨਾਲ ਆਹ ਘਟਨਾ ਵਾਪਰੀ ਔਰ ਛੋਟੇ ਛੋਟੇ ਬੱਚੇ ਜਿਹੜੇ ਆ ਉਹਨਾਂ ਦੀ ਮੌਤ ਹੋਈ, ਉਹਨਾਂ ਨੇ ਮਾਂ ਬਾਪ ਨੇ ਕੀ ਕੁਛ ਸੋਚਿਆ ਹੋਊਗਾ ਆਪਣੇ ਬੱਚਿਆਂ ਵਾਸਤੇ, ਔਰ ਬੱਚਿਆਂ ਦੀ ਦੁਰਘਟਨਾ ਹੋਈ, ਬੱਚਿਆਂ ਦੀ ਮੌਤ ਹੋਈ, ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਵਾ ਇੱਥੋਂ ਕਮਾਉਣ ਵਾਸਤੇ ਆਏ ਸੀ ਔਰ ਆਪਣੇ ਬੱਚੇ ਜਿਹੜੇ ਆ ਉਹ ਮਰੇ ਹੋਏ ਚੁੱਕ ਕੇ ਜਿਹੜਾ ਵਾ ਉਹ ਲੈ ਕੇ ਜਾਣਾ ਪਿਆ। ਉਸ ਮਾਂ ਬਾਪ ਦੇ ਦਿਲ ਦੇ ਉੱਪਰ ਕੀ ਬੀਤ ਰਹੀ ਹੋਊਗੀ ਔਰ ਉਹ ਕੀ ਪੰਜਾਬ ਨੂੰ ਜਿਹੜੀਆਂ ਉਹ ਦੁਆਵਾਂ ਦੇਣਗੇ? ਇਹ ਗੁਰੂਆਂ ਪੀਰਾਂ ਦੀ ਧਰਤੀ ਆ ਔਰ ਇੱਥੇ ਜਿਹੜਾ ਵੀ ਆਉਂਦਾ ਵਾ ਉਹ ਹੱਸਦਾ ਖੇਡਦਾ ਜਾਣਾ ਚਾਹੀਦਾ ਵਾ, ਔਰ ਅਜਿਹੇ ਹਾਲਾਤ ਜਿਹੜੇ ਆ ਉਹ ਹੋਏ ਹੋਏ ਆ। ਔਰ ਇਸ ਕਰਕੇ ਅਸੀਂ ਇਹ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਕਿ ਇਹਨਾਂ ਦੇ ਵੱਲ ਜਿਹੜਾ ਵਾ ਉਹ ਧਿਆਨ ਦਿੱਤਾ ਜਾਵੇ, ਨਹੀਂ ਤਾਂ ਅਸੀਂ ਭੱਠਾ ਅਤੇ ਨਿਰਮਾਣ ਮਜ਼ਦੂਰ ਯੂਨੀਅਨ ਸਖਤ ਜਿਹੜਾ ਵਾ ਇਹਦੇ ਤੇ ਅੱਗੇ ਜਿਹੜਾ ਵਾ ਐਕਸ਼ਨ ਲਊਗੀ ਔਰ ਅੱਗੇ ਜਿਹੜਾ ਵਾ ਉਹ ਅਸੀਂ ਹੋਰ ਵੱਡੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਇੱਕ ਵਿਚਾਰ ਕਰਦਿਆਂ ਹੋਇਆਂ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਭੱਠੇ ਆ ਉਹਨਾਂ ਨੂੰ ਲੈ ਕੇ ਜਿਹੜਾ ਵਾ ਕੋਈ ਵੱਡਾ ਪ੍ਰੋਗਰਾਮ ਉਲੀਕਾਂਗੇ ਕਿ ਜਿੱਥੇ ਜਿੱਥੇ ਵੀ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਔਰ ਲੋਕਲ ਲੇਬਰ ਆ, ਜਿਨ੍ਹਾਂ ਦੇ ਵੀ ਬੱਚਿਆਂ ਦਾ ਜਿਹੜਾ ਵਾ ਉਹ ਸਹੀ ਰਹਿਣ ਸਹਿਣ ਔਰ ਸਹੀ ਤਰੀਕਾ ਜਿਹੜਾ ਵਾ ਉਹਨਾਂ ਦੇ ਨਾਲ ਵਰਤਿਆ ਜਾਵੇ। ਜੈ ਭੀਮ, ਜੈ ਭਾਰਤ।
ਪਿਆਰੇ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਔਰ ਭੱਠਾ ਅਤੇ ਨਿਰਮਾਣ ਮਜ਼ਦੂਰ ਯੂਨੀਅਨ ਜਿਹੜੀ ਹੈ ਇੱਕ, ਉਹਨਾਂ ਨੇ ਕੱਲ੍ਹ ਜਿਹੜੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਖਬਰ ਨੂੰ ਜਿਹੜਾ ਜਦੋਂ ਦੇਖਿਆ, ਉਹ ਜਿਹੜੀ ਪਿੰਡ ਜੱਲੋਵਾਲ, ਡਿਸਟ੍ਰਿਕਟ ਗੁਰਦਾਸਪੁਰ, ਬਟਾਲਾ ਤਹਿਸੀਲ ਦੇ ਵਿੱਚ ਜਿਹੜਾ ਇੱਕ ਹਾਦਸਾ ਬਹੁਤ ਬੜੇ ਕਹਿ ਲਈਏ ਕਿ ਇੱਕ ਭੱਠਾ ਮਜ਼ਦੂਰ ਜਿਹੜੇ ਨੇ, ਜਿਹੜੇ ਨਿਕਾਸੀ ਦਾ ਕੰਮ ਕਰਦੇ ਨੇ, ਉਹਨਾਂ ਦੇ ਬੱਚਿਆਂ ਦੇ ਨਾਲ ਵਾਪਰਿਆ, ਜਿਹੜਾ ਉਹਨਾਂ ਦੇ ਭੱਠਿਆਂ ਦੇ ਉੱਪਰ ਚੰਗੇ ਤਰੀਕੇ ਦੇ ਨਾਲ ਜਿਹੜੇ ਉਹਨਾਂ ਦੇ ਬੱਚਿਆਂ ਦੀ ਦੇਖ ਰੇਖ ਦੀ ਜੋ ਸਰਕਾਰਾਂ ਤੇ ਭੱਠਾ ਮਾਲਕਾਂ ਨੂੰ ਕਦਮ ਚੁੱਕਣੇ ਚਾਹੀਦੇ ਸੀ, ਉਹਨਾਂ ਦੀ ਇਸ ਭੱਠਾ ਜਿਹੜਾ ਆ ਉਹ ਲਾਪਰਵਾਹੀ ਜਿਹੜੀ ਹੈ, ਉਹ ਨਤੀਜਾ ਜਿਹੜਾ ਭੱਠਾ ਮਜ਼ਦੂਰਾਂ ਦੇ ਬੱਚਿਆਂ ਨੂੰ ਜਿਹੜਾ ਕੱਲ੍ਹ ਜਿਹੜਾ ਉਹ ਭੁਗਤਣਾ ਪਿਆ ਹੈ। ਤਾਂ ਕਿ ਉਹਨਾਂ ਦੇ ਬੱਚੇ ਜਿਹੜੇ ਇੱਕ 6 ਸਾਲ ਦਾ ਸੀ, ਬੇਟੀ ਜਿਹੜੀ ਸੀ ਉਹ 6 ਸਾਲ ਦੀ ਸੀ, ਬੇਟਾ ਜਿਹੜਾ 10 ਸਾਲ ਦਾ ਸੀ, ਜਿਨ੍ਹਾਂ ਨੇ ਆਪਣੀ ਜਿਹੜੀ ਉਹ ਮੌਤ ਦੀ ਜਿਹੜੀ ਆ ਉਹਨਾਂ ਨੇ ਉਸ ਨੂੰ ਜਿਹੜਾ ਉਹਨਾਂ ਨੇ ਜਿਹੜਾ ਉਹ ਜਿਹੜਾ ਕਹਿ ਲਈਏ ਕਿ ਉਹਨਾਂ ਦੀ ਨਲਾਇਕੀ ਦਾ ਜਿਹੜਾ ਜਾਂ ਉਹਨਾਂ ਨੂੰ ਮੌਤ ਦੇ ਪ੍ਰਤੀ ਉਹਨਾਂ ਨੂੰ ਜਿਹੜਾ ਉਹ ਭੁਗਤਣਾ ਪਿਆ। ਤੇ ਉਹ ਭੱਠਾ ਮਜ਼ਦੂਰ ਜਿਹੜੇ ਨੇ ਉਹ ਪ੍ਰਵਾਸੀ ਮਜ਼ਦੂਰ ਨੇ, ਜਿਨ੍ਹਾਂ ਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਸਿਹਤ ਸਹੂਲਤਾਂ ਤੋਂ ਉਹਨਾਂ ਨੂੰ ਵਾਂਝਾ ਰੱਖਿਆ ਗਿਆ। ਔਰ ਅਸੀਂ ਇਹ ਭੱਠਾ ਨਿਰਮਾਣ ਮਜ਼ਦੂਰ ਯੂਨੀਅਨ ਨੇ ਉੱਥੇ ਜਾ ਕੇ ਜਦੋਂ ਉਹਨਾਂ ਨੂੰ ਦੇਖਿਆ ਤੇ ਭੱਠੇ ਦੇ ਉੱਪਰ ਕਾਫੀ ਗਿਣਤੀ ਦੇ ਵਿੱਚ ਜਿਹੜੇ ਸੀ ਉਹ ਬੱਚੇ ਜਿਹੜੇ ਸੀ ਉੱਥੇ, ਜਿਹੜੇ ਉੱਥੇ ਸ਼ਾਮਲ ਸੀ, ਉੱਥੇ ਨਿਕਾਸੀ ਵਾਲਿਆਂ ਦੇ ਸੀ, ਪਤੇਰ ਵਾਲਿਆਂ ਦੇ ਬੱਚੇ ਵੀ ਜਿਹੜੇ ਸੀ ਉੱਥੇ ਸ਼ਾਮਲ ਸੀ। ਤੇ ਇਹ ਵੱਡੀ ਨਲਾਇਕੀ ਜਿਹੜੀ ਹੈ ਉਹ ਭੱਠਾ ਮਾਲਕਾਂ ਵੱਲੋਂ ਜਿਹੜੀ ਹੈ ਜਾਂ ਸਰਕਾਰਾਂ ਵੱਲੋਂ ਜਿਹੜੀ ਹੈ ਉਹ ਜਿਹੜੀ ਹੈ ਉਹ ਦਿਖਾਈ ਦਿੰਦੀ ਹੈ। ਤੇ ਮੈਂ ਆਸ ਕਰਦਾ ਹਾਂ ਕਿ ਇਹ ਵਾਲੀ ਵੀਡੀਓ ਦੇ ਉੱਪਰ ਜਿਹੜੇ ਸੁੱਤੇ ਹੋਏ ਆ, ਜਿਨ੍ਹਾਂ ਦੇ ਪਾਸ ਜਿਹੜੀਆਂ ਜ਼ਮੀਰਾਂ ਨੂੰ ਮਾਰ ਕੇ ਇਹ ਕਹਿ ਲਈਏ ਕਿ ਸੁੱਤੇ ਹੋਏ ਆ ਸਰਕਾਰਾਂ, ਉਹ ਤੁਰੰਤ ਹੀ ਜਿਹੜੀਆਂ ਇਹ ਭੱਠਿਆਂ ਦੇ ਉੱਪਰ ਜਿਹੜੇ ਆ ਉਹ ਜਿਹੜੇ ਨਿਰਦੇਸ਼ ਜਾਰੀ ਕਰਨ, ਤਾਂ ਕਿ ਜਿੱਥੇ ਜਿੱਥੇ ਉਹ ਬੱਚੇ ਆ ਉਹਨਾਂ ਨੂੰ ਜਿਹੜੇ ਆ ਉਹਨਾਂ ਦੇ ਜਿੱਥੇ ਬੱਚੇ ਜਿਹੜੇ ਉਹ ਪਾਏ ਜਿਹੜੇ, ਤਾਂ ਕਿ ਉਹਨਾਂ ਦੇ ਨਿੰਮੀ ਆਂਗਣਵਾੜੀ ਜਿਹੜੇ ਆ ਉਹ ਖੁੱਲ੍ਹ ਸਕਣ। ਪਰ ਹੁੰਦਾ ਕੀ ਹੈ ਉੱਥੇ, ਇਹ ਹੁੰਦਾ ਕਿ ਜਦੋਂ ਵੀ ਸਰਕਾਰਾਂ ਆਰਡਰ ਜਾਰੀ ਕਰਦੀਆਂ ਜਾਂ ਭੱਠਿਆਂ ਦੇ ਉੱਪਰ, ਤੇ ਉਦੋਂ ਕਰਦੀਆਂ ਨੇ ਜਦੋਂ ਭੱਠਿਆਂ ਦਾ ਸੀਜ਼ਨ ਆਫ ਹੁੰਦਾ ਹੈ, ਉਦੋਂ ਕਰਦੀਆਂ, ਪਰ ਉੱਥੇ ਕੋਈ ਨਜ਼ਰ ਨਹੀਂ ਆਉਂਦਾ, ਜਿਹਦੀ ਵਜ੍ਹਾ ਨਾਲ ਖਾਨਾ ਪੂਰਤੀ ਕਰਕੇ ਜਿਹੜਾ ਇਹ ਚੀਜ਼ ਨੂੰ ਕੀਤਾ ਜਾਂਦਾ ਹੈ। ਪਰ ਇਹ ਹੈਗਾ ਕਿ ਮੌਜੂਦਾ ਜਦੋਂ ਭੱਠੇ ਚੱਲਦੇ ਨੇ, ਉਦੋਂ ਇਹ ਚੀਜ਼ ਦੀ ਕੀਤੀ ਜਾਵੇ ਕਿ ਕਿੰਨੇ ਉੱਥੇ ਬੱਚੇ ਆ, ਤਾਂ ਕਿ ਉੱਥੋਂ ਦੀ ਬੱਚਿਆਂ ਦੀ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਕਦੀ ਵੀ ਕਿਸੇ ਦਾ ਬੱਚਾ ਜਿਹੜਾ ਆ, ਉਹ ਚਾਹੇ ਲੜਕੀ ਆ ਜਾਂ ਲੜਕਾ, ਉਹਦੇ ਨਾਲ ਇੱਦਾਂ ਦਾ ਜਾਂ ਕੋਈ ਇਨਸਾਨ ਆ, ਉਹਦੇ ਨਾਲ ਕਿਤੇ ਵੀ ਕਦੇ ਇੱਦਾਂ ਦਾ ਹਾਦਸਾ ਜਿਹੜਾ ਉਹ ਨਾ ਵਾਪਰੇ। ਤਾਂ ਇਹਦੇ ਉੱਪਰ ਜਿਹੜੇ ਆ ਸਰਕਾਰਾਂ ਨੂੰ ਸਖਤ ਐਕਸ਼ਨ ਲੈਣੇ ਚਾਹੀਦੇ। ਤੇ ਮੈਂ ਇਹ ਸਰਕਾਰਾਂ ਦੀ ਔਰ ਭੱਠਾ ਮਾਲਕਾਂ ਦੀ ਨਲਾਇਕੀ ਦੀ ਜਿਹੜੀ ਹੈ ਉਹ ਪੂਰੇ ਤੌਰ ਤੇ ਜਿਹੜੀ ਹੈ ਉਹ ਨਿਖੇਧੀ ਕਰਦਾ, ਤਾਂ ਕਿ ਉਹਨਾਂ ਨੇ ਉਹਨਾਂ ਦੀ ਜਿਹੜੀ ਉਹ ਜਾਨ ਮਾਲ ਨੂੰ ਜਿਹੜਾ ਆ ਉਹਨਾਂ ਨੇ ਇੱਕ ਛਿੱਕੇ ਨੂੰ ਜਿਹੜਾ ਉੱਪਰ ਟੰਗਿਆ ਹੋਇਆ। ਜੈ ਭੀਮ।